ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਲਾਈਟ ਹੈ ਨਹੀਂ। ਚਲੋ ਜੀ, ਰੈਡੀ ਸ਼ੈਡੀ ਹੋ ਗਈ, ਰੋਟੀ ਟੁੱਕ ਖਾ ਲਿਆ ਤੇ ਹੁਣ ਚੱਲੇ ਸਕੂਲਾਂ ਨੂੰ। ਇਹ ਵੀ ਆਏ ਨੇ ਖੇਤੋਂ, ਪਸ਼ੂ ਵਗੈਰਾ ਬੰਨ੍ਹ ਕੇ ਵੀ ਚਲੇ ਜਾਣਗੇ ਡਿਊਟੀ ਤੇ। ਜੇ ਰਾਜੂ ਭਈਆ ਵੀ ਆਪਣੀ ਡਿਊਟੀ ਤੇ, ਬੱਚੇ ਚਲੇ ਗਏ ਨੇ ਬਾਹਰ। ਕਿਵੇਂ ਹੋ ਗਏ ਪੱਤੇ ਦੇਖੀ, ਕੋਈ ਨਾ ਨਿੰਮ ਦਾ ਨਿੰਮ ਤੇ ਆ ਚੀਕੂ, ਆ ਸਾਰੇ ਚੀਕੂ ਦੇ ਪੱਤੇ ਵੀ ਉਹ ਹੋਣ ਲੱਗੇ, ਸੜਨ ਲੱਗ ਗਏ ਸਾਰੇ। ਹੈ ਹੂੰ ਪਾਣੀ ਤਾਂ ਪੈ ਵੀ ਜਾਂਦਾ ਵੈਸੇ, ਪਾ ਦਾਂਗੇ। ਆਹ ਤੇ ਨਿੰਮ ਵੀ ਸਾਰਾ ਉਵੇਂ ਹੀ ਹੋ ਗਿਆ ਪਹਿਲਾਂ ਵਾਂਗੂ। ਮੈਨੂੰ ਤਾਂ ਲੱਗਦਾ ਬਸ ਨਿੰਮ ਨੁੰਮ ਤਾਂ ਖਤਮ ਹੋਣ ਲੱਗ ਗਈ
ਹੂੰ
ਹਨਾ।
ਖਤਮ ਹੀ ਹੋ ਗਈ।
ਠੰਡ ਬਹੁਤ ਆ।
ਠੰਡ ਜਾਂਦੇ ਨੂੰ ਤਾਂ ਲੱਗੀ, ਪਰ ਆਉਂਦੇ ਨੂੰ ਨਹੀਂ ਆਉਂਦੇ, ਕਿਉਂਕਿ ਮੈਂ ਮੈਂ ਤੁਰਿਆ ਉੱਤੋਂ ਦੀ ਕੱਢਿਆ ਗੇੜਾ ਵਾਹਣ ਦੇ ਹਨਾ, ਭਰਿਆ ਫਿਰਦਾ ਸੀ ਵਾਹਣ ਤੇ ਵਾਰਮ ਅਪ ਜਿਹਾ ਹੋ ਗਿਆ, ਗਰਮ ਜਿਹਾ ਹੋ ਗਿਆ ਸਰੀਰ, ਆਉਂਦੇ ਨੂੰ ਨਹੀਂ ਲੱਗੀ।
ਹੂੰ ਹੂੰ ਆ ਗਈ ਆ ਗਈ। ਓਕੇ। ਹਾਂਜੀ, ਟਾਈਮ ਹੋ ਗਿਆ ਪੌਣੇ ਚਾਰ ਦਾ ਤੇ ਆਪਾਂ ਸਕੂਲ ਤੋਂ ਗਏ ਸੀ ਆ, ਤੇ ਹੁਣ ਪੀਨੇ ਆ ਚਾਹ। ਆ ਕੇ ਤਾਂ ਕਿਹੜਾ ਡਿੱਗ ਪਈਦਾ, ਐਂ ਲੱਗਦਾ ਵੀ ਦਸ ਪੰਦਰਾਂ ਮਿੰਟ ਰੈਸਟ ਕਰ ਲਈਏ, ਥੱਕ ਜੇ ਜਾਂਦੇ ਆ ਸਾਰਾ ਦਿਨ ਬੋਲ ਬੋਲ ਕੇ। ਤੇ ਫਿਰ ਇੱਕ ਡਿਊਟੀ ਬੋਲਣ ਵਾਲੀ ਨਿਭਾਏ ਆਉਣੇ ਆ ਤੇ ਫਿਰ ਫਿਰ ਆ ਕੇ ਬੋਲਣ ਲੱਗ ਜਾਂਦੇ ਆ ਹਨਾ। ਸ਼ਾਮ ਤੱਕ ਆਹੀਂ ਕੰਮ ਧੰਦੇ ਚੱਲਦੇ ਆ। ਮਾਤਾ ਸੂਟ ਤਲੀ ਤਣੀ ਤੋਂ ਉਤਾਰ ਕੇ ਰੱਖ ਗਈ ਸਰਾਣੇ। ਹਾਏ ਬੀਬੀ ਸੁੱਤੀ ਦੀ ਸੁੱਤੀ ਸਾਰਾ ਦਿਨ ਫਿਰ ਸੁੱਤੀ ਪਈ ਆ। ਬੀਬੀ ਕੋਈ ਕੰਮ ਨਹੀਂ
ਹਾਂ। ਕੋਈ ਕੰਮ ਕੀ ਹੈ?
ਹੈ,
ਕੰਮ ਕੀ ਹੈ? ਕੋਈ ਰਾਹ ਨਹੀਂ, ਪਾਣੀ ਹੈ
ਇਤਨਾ ਨਾ ਸੌਨੀ ਆ ਤੂੰ।
ਮੱਖੀਆਂ ਬੜੀ ਜਾਂਦੀਆਂ ਸੀ।
आज बनेंगे कड़ी चावल।
ਬਣਾਏ?
ਯੈਸ, ਬਣਾ ਨਾ ਲਏ, ਹੁਣ ਤਾਂ ਮੈਂ ਉੱਠੀ ਆ, ਬਣਾਉਂਗੀ ਸ਼ਾਮ ਨੂੰ।
ਹੈਂ?
ਮੈਂ ਕਿਹਾ ਅੱਜ ਰੋਟੀ ਨਹੀਂ ਬਣਾਉਂਦੇ, ਅੱਜ ਕੜੀ ਚਾਵਲ ਬਣੇਗੇ।
ਕੜੀ ਚਾਵਲ ਬਣਾਏ?
ਹਾਂ, ਸਾਰ ਲਓਗੇ?
ਨਹੀਂ ਹੋਣਗੇ।
ਸਾਰ ਲਓਗੇ?
ਹਰੇ ਗੰਢੇ।
ਹਰੇ ਗੰਢੇ ਜ਼ਰੂਰੀ ਤਾਂ ਨਹੀਂ, ਹਰੇ ਗੰਢੇ ਲਾਲ ਗੰਢੇ ਪਏ ਆ, ਉਹ ਪਾ ਲਾਂਗੇ ਉੱਚ। ਜਵਾਕਾਂ ਨੂੰ ਵੀ ਪਿਆਵਾਂ ਚਾਹ ਠਾਰ ਕੇ ਤੇ ਆਪ ਪੀਗੇ। ਫੇਰ ਫੇਰ ਉਹੀ ਸੂਟ ਮੇਰੇ ਤਾਂ ਲਹੂ ਪੀ ਰੱਖਿਆ।
ਸਿਉਣ ਵਾਲਿਆਂ ਦਾ। ਜਿੰਨੇ ਦਿਨ ਹੁਣ ਇਹਨਾਂ ਦੇ ਸੂਟ ਨਹੀਂ ਸਿਉਂਤੇ ਜਾਂਦੇ, ਓਨੇ ਦਿਨ ਫੇਰ ਕਲਪਨਾ ਹੀ ਕਲਪਨਾ। ਆਰਾਮਦਾਰੀ ਆ ਜੂ ਜਿੰਨੇ ਇਹਨਾਂ ਦੇ ਸੂਟ ਜੇ ਸਿਉਂਤੇ ਗਏ। ਟਾਈਮ ਤਾਂ ਮਿਲਦਾ ਨਹੀਂ ਹੈਗਾ ਗਾ ਆ ਕੇ, ਕਿਉਂਕਿ ਚਾਰ ਵੱਜ ਗਏ, ਘਰੇ ਕੋਈ ਨਹੀਂ, ਪਸ਼ੂ ਬੰਨੂਗੀ, ਫੇਰ ਉਹਨਾਂ ਦੀ ਸਾਂਭ ਸਮਾਈ, ਉਹਨਾਂ ਨੂੰ ਖੁਰਾਕਾਂ ਸਿੱਟੋ, ਪਾਣੀ ਪਿਆਓ। ਸੋਨੂੰ ਹੈਗੀ ਚਾਂਟਾਂ ਦੀ ਘਾਟ, ਚਾਹ ਪਾਣੀ ਪੀਣ ਵੱਲ ਧਿਆਨ ਦੇ ਲਿਆ ਕਰੋ। ਚਲੋ ਚਾਹ ਪੀ ਗਏ, ਬੰਦ ਕਰ ਫੋਨ ਬੇਟੇ, ਆ ਜਾਓ ਚਾਹ ਪੀ ਲਓ, ਫਿਰ ਮੇਰੇ ਨਾਲ ਪਸ਼ੂ ਬਣਾਇਓ, ਹੋਰ ਬਣਾਇਓ ਪਸ਼ੂ, ਮੈਂ ਛੱਡੂੰਗੀ, ਤੁਸੀਂ ਬੰਨ ਦਿਓ। ਆ ਜਾਓ ਪੁੱਤ ਕਰਾਂ। ਆਏ ਪੰਜ ਵੱਜ ਜਾਣਗੇ, ਪੰਜ ਵਜੇ ਧਾਰਾਂ ਦਾ ਟਾਈਮ ਹੋ ਜਾਂਦਾ, ਬੰਦਾ ਸਿਉਵੇਂ ਤੋਂ ਸਿਉਵੇਂ ਕੱਢੇ। ਰਾਤ ਨੂੰ ਕੰਮ ਧੰਦੇ ਕਰਕੇ ਜਦੋਂ ਰੋਟੀ ਟੁੱਕ ਭਾਂਡੇ ਮਾਂਜਦੇ, ਉਹ ਹੁਣ ਥੱਕ ਜਾਈਦਾ ਗਾ ਹਨਾ ਬਈ। ਸੂਟ ਹੀ ਨੀ ਲੋਟ ਆਉਂਦੇ ਇਹਨਾਂ ਦੇ। ਨੌ ਜੇ ਲਾ ਦੇ ਮੇਰੇ ਇਹ, ਮੈਂ ਇਹਦਾ ਵਰਤ ਕੇ ਦੇਖ ਲੈ, ਇਹਨਾਂ ਨੂੰ ਵਿਆਹ ਚ ਲਾਉਂਗੀ ਮੈਂ।
ਮੰਮਾ ਯਾਰ,
ਉਰੇ ਦੇ ਉਰੇ
ਲਾਉਂਦੀ ਲਾਉਂਦੀ ਨਹੀਂ ਮੈਂ ਫਿਰ ਲਾ ਦੂੰਗੀ ਹੁਣ ਤਾਂ ਮੈਂ।
ਕਾਲੇ ਕਾਲੇ ਹੱਥ ਲੱਗਦੇ, ਗੁਲਾਬੀ ਗੁਲਾਬੀ ਨੌ,
ਤੁਹਾਡਾ ਕਿਹੜਾ ਕਾਲੇ ਨਿੱਗੇ, ਕਾਲੇ ਹੀ ਆ ਤੇਰੇ ਵੀ। ਹਾਂ,
ਕਾਲੇ ਕਾਲੇ ਹੱਥ, ਓਹੋ। ਫਿਰ ਪਿੰਕ ਡਾਰਕ ਜਿਹਾ ਕਲਰ ਆ ਗਿਆ ਇਹ। ਦੇਖਾਂ, ਚੱਲ ਦਿਖਾਊਂ ਹੀ, ਹੱਸਦੀ ਐ। ਸੋਹਣੇ ਲੱਗਦੇ ਆ ਹੱਥ ਮੇਰੇ ਪੁੱਤ ਦੇ, ਸੱਚੀ ਕਾਲੇ ਕਾਲੇ ਲੱਗਦੇ। Good afternoon sir.
ਇੱਕ ਅੱਜ ਹੱਥ ਹੁੰਦੀ, ਇੱਕ ਤੜਕੇ ਦੀ। ਕੋਈ ਨਹੀਂ, ਫਿਰ ਕੱਲ ਨੂੰ ਹੱਥ ਨੂੰ ਲਿਆ ਦੂੰ।
Good afternoon sir.
Good afternoon ma'am. ਹੈ ਮੰਡੀ ਗਿਆ ਹੀ ਨਹੀਂ, ਤਾਂ ਹੀ ਤਾਂ ਕਹੀ ਜਾਂਦਾ। ਜੇ ਮੰਡੀ ਗਿਆ ਹੁੰਦਾ ਫਿਰ ਤਾਂ ਲੈ ਹੀ ਆਉਂਦਾ। ਵੈਸੇ ਯਾਦ ਮੈਨੂੰ ਤੈਨੂੰ ਵੇਖ ਹੀ ਆਈਆਂ। ਚਲੋ ਮੰਡੀ ਜਾ ਕੇ ਵੀ ਖੈਰ ਚੀਜ਼ ਤਾਂ ਯਾਦ ਆ ਜਾਂਦੀ ਵੀ ਕੀ ਕੀ ਕਹੀ ਸੀ, ਤਾਈਓ ਕਾਲ ਹੋ ਜਾਂਦੀ।
ਕਾਲ ਹੋ ਜਾਂਦੀ ਹੈ।
ਹਾਂ, ਹੈਗੀ ਤਾਂ ਹੈ ਆਪਣੀ, ਐ ਝਾਕਦੀ ਐ।
ਅੱਗੇ ਬੈਠ ਕੇ ਤੇ ਮੈਂ ਤੇਰੇ ਕਾਲੇ ਕਾਲੇ ਹੱਥ ਲੱਗਦੇ, ਮੈਂ ਇਹਦੇ ਨਾਲ ਫਿਰ ਮੱਚ ਗਈ। ਦੇਖੀ ਨਹੁੰ ਖਾਂਦੀ ਐ ਇਹ, ਦੇਖੀ ਨਹੁੰ ਨੂੰ ਦੇਖ, ਮਾਰੂ ਚਪੇੜ।
ਕਾਲੇ ਕਾਲੇ ਹੱਥਾਂ ਵਾਲੀ ਕੁੜੀ ਸਾਡੀ ਐ,
ਇਹਦੇ ਪਤਾ ਫੇਸ ਨੇ, ਇਹਦੇ ਹੱਥ ਇਹ ਉਹ ਨਹੀਂ ਕਰਦੀ ਹੈਗੀ, ਮਲਦੀ ਨੀ ਗੀ
ਕਾਲੇ ਕਾਲੇ ਹੱਥਾਂ ਵਾਲੀ ਕੁੜੀ ਸਾਡੀ ਐ, ਰੰਗ ਕਾਲਾ ਹੋ ਗਿਆ ਸੱਜਣਾ।
ਨਾ। ਜਵਾਕੜੀ ਨੂੰ ਕਹੋ। ਇਹ ਕੀ ਹੋ ਰਿਹਾ?
ਹੋਰ ਫਿਰ ਕੀ ਕਹਿੰਦਾ ਫੰਕਸ਼ਨ?
ਬਸ ਫੰਕਸ਼ਨ ਤਾਂ ਕੀ ਕਹਿੰਦਾ, ਸੂਟ ਨਹੀਂ ਸਿਮਤੇ ਆਂਦੇ, ਟਾਈਮ ਹੀ ਨਹੀਂ ਮਿਲਦਾ, ਕੀ ਕਰੀਏ, ਥੱਕ ਜਾਂਦੇ ਆ।
ਬਚਾਓ। ਆਇਆ ਆਇਆ ਆਪ ਆਇਆ ਆਪ ਹੀ ਹੱਥ ਬੰਨ ਗਿਆ।
ਚਾਹ ਪੀ ਲਓ ਹੁਣ ਤਾਂ ਗਰਮ ਹੈਗੀ, ਫਿਰ ਉਹ ਬੇਹੀ ਜੀ ਹੋ ਜੂਗੀ।
ਮੁਝੇ ਬਚਾਓ, ਬਚਾਓ ਮੁਝੇ।
ਚਾਹ ਪੀ ਲਓ।
ਹੈਲੋ,
ਹੈਲੋ ਕੱਟ।
ਹੈਲੋ ਕੱਟ ਕੱਟ ਕੱਟ।
ਕਿੱਟ ਕਿੱਟ।
ਹੂੰ, ਕਿਵੇਂ
ਇੱਧਰ ਆ ਰਹੀ
ਆਪਣੀ ਕਾਲੋ ਓਏ ਸਿੰਮੂ ਓਏ ਸਵਰੀਤ, ਤੈਨੂੰ ਪਤਾ ਆਪਣਾ ਸੋਹਣਾ ਪੁੱਤ ਕੌਣ ਹੈ?
ਆੜਾ ਹੈਗੀ ਆਪਣੀ ਮੰਮੀ।
ਕੌਣ ਹੈ ਸੋਹਣਾ ਪੁੱਤ ਆਪਣਾ?
ਨੋ।
ਯੈਸ, ਨਵੂ ਹੈ ਸਰ।
ਤੂੰ ਬੈਡ ਪੁੱਤ।
ਇਹ ਵੀ ਸੋਹਣਾ ਹੈ, ਇਹ ਕਿਹੜਾ ਸੋਹਣਾ ਨਹੀਂ?
ਹੂੰ।
ਇਹ ਵੱਡਾ ਪੁੱਤ ਹੈ, ਤੂੰ ਛੋਟਾ ਪੁੱਤ ਹੈ। ਹੂੰ, ਹੈ ਤਾਂ ਦੋਨੇ ਸੋਹਣੇ ਹੈ।
ਚਲੋ ਚਲੋ ਚਲੋ, ਚਾਹ ਪੀਓ ਸਾਰੇ ਸੋਹਣੇ ਹੋ।
ਚਲੋ ਚੇਂਜ ਚੇਂਜਿੰਗ ਵੇਂਜਿੰਗ ਕਰ ਗਈ ਕੱਪੜੇ।
ਚਲ ਹੁਣ ਮੈਨੂੰ ਮਾੜੀ ਜਿਹੀ ਰਿਲੈਕਸ ਹੋ ਗਈ ਮੈਂ। ਹੁਣ ਮੈਨੂੰ ਪਸ਼ੂਆਂ ਕੰਨੀ ਨਾ ਜਾਣਾ ਪਊਗਾ, ਹੁਣ ਮੈਂ ਮਸ਼ੀਨ ਤੇ ਬਹਿ।
ਤੈਨੂੰ ਬਣਾਇਆ ਨਹੀਂ ਨਾ ਤੂੰ ਕੁਝ ਬਣਾਇਆ
ਪਸ਼ੂ ਬੰਨਣੇ ਮੈਨੂੰ ਕੱਪੜਿਆਂ ਦਾ ਹੀ ਆ, ਟਾਈਮ ਹੀ ਨਹੀਂ ਮਿਲਦਾ, ਫਿਰ ਮੈਂ ਕੀ ਕਰਾਂ?
ਆ ਸਿਆਉਲਾ ਸਿਆਉਲਾ ਦਾ ਵਾਦਾ ਸਿਆਉਲਾ ਉੱਠੀ ਨਾ ਤੂੰ ਨੀ ਲੋਟ ਆਉਂਦੀ, ਪ- ਰਾਤ ਰੀਲਾਂ ਲਿਆ ਕੇ ਦਿੱਤੀਆਂ ਤੈਨੂੰ।
ਹੈਂ? ਮੈਨੂੰ ਭੱਜ ਕੇ ਜਾ ਕੇ ਦੁਕਾਨ ਤੋਂ ਗਲੇ ਲਿਆ ਦਿਓ, ਗੋਲ ਹੈ ਨਹੀਂ ਕਰ ਆਹ। ਨਹੀਂ, ਚੌਰਸ ਗਲੇ ਹੈ ਨਹੀਂਗੇ, ਗੋਲ ਨਹੀਂ ਮੈਂ ਪਾਉਣੇ ਇਹਨਾਂ ਦੇ ਗਲੇ।
ਇਹਨੂੰ ਸਿੰਮੂ ਨੂੰ ਭੇਜ ਦੇ, ਲੈ ਆਊਗੀ।
ਮੈਂ ਭੇਜ ਦੂੰਗੀ।
ਚੀਜੀ ਲੈ ਕੇ ਆਉਂਦੀ,
ਚੱਲ ਮੈਂ ਲਿਆ ਦੇਣਾ ਚਾਹ ਪੀ ਕੇ।
ਲੈ ਨਾਲੇ ਮੰਨ ਜਾਂਦੇ।
ਚੀਜੀ ਲੈ ਕੇ ਆਉਂਦੀ।
ਨਹੀਂ ਮੈਂ।
ਚੀਜੀ ਲੈ ਕੇ ਆਏਗੀ, ਚਪੇੜ ਧਰ ਦੂੰ ਇੱਕ ਮੈਂ। ਸਾਰਾ ਦਿਨ ਚੀਜੀ ਚੀਜੀ। ਹੋਰ ਕੁਛ ਨਾਨਕੇ ਮੈਨੂੰ ਬਲੈਕਮੇਲ ਕਰ ਦੇਂਗਾ ਵੀ ਤੈਨੂੰ ਗੋਲੇ ਲਿਆ ਦਾਂਗੇ।
ਹਾਂਜੀ, ਮੰਮਾ ਮੇਰਾ ਕਰ ਲਿਆ ਸੂਟ ਸਿਲਾਈ ਤੇ ਮੰਮਾ ਨੇ ਲੈਸ ਵੀ ਲਾਈ ਜਾਂਦੇ। ਮੰਮਾ, ਮੈਮ ਤੁਸੀਂ ਦੱਸੋ ਵੀ ਲੈਸ
ਮੈਮ ਮੈਮ ਤੁਸੀਂ ਦੱਸੋ।
ਲੈਸ ਆਈ ਲਾਉਣੀ ਆ ਨਾ?
ਹੂੰ, ਇਹੀ ਲਾਉਣੀ ਆ, ਬਾਕੀ ਸਮਾਰ ਕੇ ਜਿਹੜਾ ਆਪਾਂ ਪ੍ਰੋਪਰ ਤਿਆਰ ਕਰਕੇ।
ਮੰਮਾ, ਜਿਹੜਾ ਉਹ ਚੁੰਨੀ ਤੇ ਲਾਉਣੀ ਸੀ, ਉਹ ਜਿਹੜੀ ਲੈਸ ਕੱਢੀ ਸੀ ਤੁਸੀਂ।
ਇਹ ਨਾ ਫਿਰ ਮੈਂ ਕਿ ਤੇਰੇ ਦੁਪੱਟੇ ਨਾਲ ਵੀ ਮੈਚ ਕਰੂਗੀ। ਮੁੜਦੀ ਜਗ੍ਹਾ ਤੋਂ ਐ।
ਮੰਮਾ ਯਾਰ, ਪਰ ਮੈਮ ਮੈਮ ਨੇ ਤਾਂ ਕਿਹਾ ਸੀ ਵੀ ਦੂਸਰੀ ਲਾਉਣੀ ਆ।
ਬਸ ਚੋਣੀ ਹੈ ਜੀ, ਇੱਕ ਮਿੰਟ ਆਉਣੀ ਹੈ, ਧਾਰ ਕੱਢਦੀ ਆ। ਕਿਹੜੀ? ਗੋਲਡ ਨਹੀਂ ਕਿਹਾ ਸੀ, ਬਸ ਵਿੱਚ ਵਿਚਾਲੇ ਜਿਹੜੇ ਇਹਦੇ ਪਤਾਸੇ ਲੱਗ ਜਾਣਗੇ ਐਵੇਂ ਕਰਕੇ।
ਪਤਾ ਨਹੀਂ। ਹਾਂ, ਵਿੱਚ ਇੱਥੇ ਜੇ ਲੱਗ ਜਾਣਗੇ।
ਉਹ ਮੁੜਦੇ ਜੇ ਤਾਂ ਪ੍ਰੈਸ ਹੋ ਜਾਊਗਾ ਐਂ ਕਰਕੇ।
ਓਕੇ। ਸੂਟ ਸਿਲਾਈ ਸਾਡਾ ਕਰਤਾ ਗਾ ਤੇ ਇੱਧਰ ਦੇਖੋ।
ਇੱਧਰ ਜਿਹਨੂੰ ਕਾਹਤੋਂ ਜਾਈ ਜਾਂਦਾ ਇਹ ਕਿ ਇੱਕ ਵਾਰੀ ਪਾ ਕੇ ਹੋਰ ਦੇਖ ਲੈ।
ਨਾਲੇ ਮੰਮਾ, ਕਿੰਨੀ ਵਾਰੀ ਮੈਂ ਪਾਵਾਂ? ਮੈਂ ਨਹੀਂ ਪਾਉਂਦੀ, ਕੱਲ ਨੂੰ ਪਾ ਕੇ ਦੇਖ ਲੂੰ।
ਥੱਕ ਗਈ। ਹੂੰ।
ਚੁੱਪ ਕਰ ਜਾ।
ਇੱਥੇ ਜੇ ਉਹ ਲਾ ਦਾਂਗੇ। ਕੀ ਆ?
ਹਾਂਜੀ।
ਇੱਥੇ ਦੇ ਐਂ ਕਰਤਾ ਮੈਂ, ਇੱਥੇ ਐਂ।
ਹਾਂ, ਇੱਥੇ ਪਤਾਸੇ ਜਿਹੇ ਲਾਏ ਨੇ, ਜਿਵੇਂ ਇੱਥੇ ਤਿੰਨ ਲਾਤੇ।
ਇੱਕ ਨਹੀਂ, ਇੱਕ ਇੱਥੇ, ਇੱਕ ਇੱਥੇ ਤੇ ਬਸ ਇੱਕ ਇੱਥੇ, ਤਿੰਨ ਹੀ ਲਾਵਾਂਗੇ।
ਹਾਂ, ਤਿੰਨ ਠੀਕ ਹੈ। ਵੀ ਇੱਕ ਇੱਥੇ ਵੀ ਦੇਖੋ, ਪਤਾਸੇ ਦੋ ਮੈਨੂੰ।
ਹਾਏ, ਬਾਹਲਾ ਡਾਰਕ ਦਿਖਾਈ ਦਿੰਦਾ ਫੋਨ ਦੇ ਵਿੱਚ, ਇੰਨਾ ਡਾਰਕ ਹੈ ਨਹੀਂ, ਬਾਹਲਾ ਸੋਹਣਾ ਕਲਰ ਆ ਸੂਟ ਦਾ। ਬਲਰ ਜੇ ਕਦੋਂ ਹੋਈ ਜਾਂਦਾ।
ਦੇਖੋ ਜੀ, ਆ ਦੇਖੋ, ਦੇਖੋ, ਇੱਕ ਇੱਥੇ ਰੱਖਤਾ, ਇੱਕ ਇੱਥੇ ਰੱਖਤਾ ਤੇ ਇੱਕ ਇੱਥੇ ਰੱਖਤਾ।
ਆਹ ਦੇਖੋ, ਹੁਣ ਪ੍ਰੋਪਰ ਦਿਖਾਈ ਦਿੰਦਾ।
ਇੱਥੇ ਸਪੇਸ ਬਾਰ ਜੀ ਹੋਰ ਦੇ ਦਾਂਗੇ ਆਪਾਂ, ਪਰ ਇਹਨੂੰ ਵਿਚਾਲੇ ਜੇ ਕਰੋ।
ਹੂੰ। ਐਂ ਕਰਕੇ ਬਣ ਜੂਗਾ ਸੂਟ।
ਹੂੰ ਹੂੰ ਚਲੋ ਭਾਈ, ਮੈਂ ਧਾਰਾਂ ਕੱਢਾਂ, ਟਾਈਮ ਹੋ ਗਿਆ ਛੇ ਵਜੇ ਚ ਦਸ ਮਿੰਟ ਰਹਿ ਗਏ। ਅੱਜ ਮੈਂ ਨਾ ਮੈਂ ਭਾਂਡੇ ਮਾਂਜੇ, ਮੈਂ ਕਿਹਾ ਮੈਂ ਇਹਦਾ ਸੂਟ ਤਿਆਰ ਕਰਦਾ। ਇਹਦੀ ਬਾਟਮ ਵੀ ਤਿਆਰ ਹੋ ਗਈ ਸੀ, ਉਹ ਮੰਮੀ ਨੇ ਕਰਤੀ ਸੀਗੀ, ਤੇ ਇਹ ਵਾਲੀ ਅੱਜ ਮੈਂ ਆ ਕੇ ਸ਼ਰਟ ਹੈ ਜਿਹੜੀ, ਇਹਦੀ ਮੈਂ ਤਿਆਰ ਕਰਤੀ। ਦੇਖੀ ਆਹ ਪਰਾਂਦੀਆਂ ਪਰੂੰਦੀਆਂ ਸਾਰਾ ਕੁਝ ਕੱਢੀ ਬੈਠੇ ਇਹਨਾਂ ਨੂੰ।
ਚਲ ਮੰਮਾ, ਮੈਂ ਅੰਦਰ ਕਰ।
ਬਈ ਇਹਦੇ ਚ ਪਾ ਪੋਲੀਥੀਨ ਦੇ ਵਿੱਚ ਇੱਧਰ ਆਇਆ ਨਹੀਂ ਆ ਲਾਉਣਾ ਇਹਦੇ ਦੁਪੱਟੇ ਤੇ। ਹੁਣ ਤੇ ਇਹੀ ਲੋਟ ਆਉਣਾ। ਲਓ ਜੀ, ਆਪਾਂ ਉੱਠੀਏ ਮਸ਼ੀਨ ਦੇ ਖਲਿਆਰੇ ਤੋਂ। ਹਾਂਜੀ ਬੀਬੀ, ਭੁੱਖ ਲੱਗੀ? ਹੂੰ
ਲੱਗੀ ਵੀ ਹੈ ਨਹੀਂ।
ਇਹ ਕੀ ਗੱਲ ਹੋਈ, ਲੱਗੀ ਵੀ ਹੈ ਤੇ ਨਹੀਂ ਵੀ। ਲਓ ਜੀ, ਟਾਈਮ ਹੋ ਗਿਆ ਸੱਤ ਦਾ ਤੇ ਆਪਾਂ ਚੱਲ ਗਏ ਰਸੋਈ ਦੇ ਵਿੱਚ। ਮੰਮੀ ਨੇ ਕੁਛ ਬਣਾਇਆ ਕਿ ਨਹੀਂ? ਹਾਂ ਮੰਮੀ, ਕੁਛ ਬਣਾਇਆ ਕਿ ਨਹੀਂ?
ਹੂੰ, ਬਣ ਗਿਆ। ਬਸ ਕੱਲੇ ਚੌਲਾਂ ਨੂੰ ਤੜਕਾ ਰਹਿ ਗਿਆ ਲਾਉਣ।
ਚੌਲਾਂ ਨੂੰ ਤੜਕਾ ਰਹਿੰਦਾ।
ਹੂੰ।
ਚੌਲ ਆ ਜਿਹੜੇ ਅਸੀਂ ਉਬਾਲ ਕੇ ਰੱਖ ਲੈਣੇ ਜਾਣੀ ਕਿ ਪਹਿਲਾਂ, ਤੇ ਇਹਨੂੰ ਬਸ ਤੜਕਾ ਲਾਉਣ ਵਾਲਾ ਰਹਿ ਗਿਆ, ਫੇਰ ਖਾਣੇ ਪੀਣੇ ਆ। ਮੈਨੂੰ ਕੱਲੀ ਨੂੰ ਘੱਟ ਪਸੰਦ ਹੈ ਨੂਨ ਵਾਲੇ ਚੌਲ, ਮੈਨੂੰ ਪਸੰਦ ਹੈ ਮਿੱਠਾ।
ਮੈਨੂੰ ਬਾਹਰ ਕਰ ਦੇ ਤੇ ਉੱਤੋਂ ਜੇ ਪਾਣੀ ਨਾ ਹਿਲਾ ਦੇ।
ਪਾਣੀ ਤਾਂ ਹੈ ਹੀ ਨਹੀਂ, ਮੈਨੂੰ ਮਾੜੀ ਜਿਹੀ ਖੰਡ ਪਾ ਕੇ ਖਾ ਲੈਂਦੇ। ਜਵਾਕਾਂ ਵਾਲੇ ਕੰਮ ਕਰਦੀ ਹਾਂ ਮੈਂ ਵੀ। ਰੰਗ ਰੁੰਗ ਤੂੰ ਮੈਂ ਕੀ ਲਾ। ਲਓ ਜੀ, ਸਾਰਾ ਕੁਝ ਬੰਨ ਦੋ ਪ੍ਰੋਗਰਾਮ, ਫੇਰ ਦਿਖਾਉਣੇ ਆ। ਲਓ ਜੀ, ਆਪਣੇ ਆ ਗਏ ਸ਼ਲਗਮ ਖੇਤੋਂ ਤੇ ਪਾਪਾ ਕਹਿੰਦਾ ਇਹਨਾਂ ਦਾ ਪਾਓ ਅਚਾਰ, ਹਨਾ ਮੰਮੀ? ਗੋਭੀ ਦਾ ਵੀ
ਗੋਭੀ ਉਹ ਚਾਰ, ਹੁਣ ਮਸਾਲਾ ਲਿਆਉਣਾ।
ਹੂੰ ਮਸਾਲਾ ਲੈ ਕੇ ਆਵਾਂਗੇ ਸ਼ਹਿਰੋਂ ਤੇ ਉਹ ਮਸਾਲਾ ਪਾ ਕੇ ਤੇ ਫਿਰ ਸ਼ਲਗਮਾਂ ਦਾ ਅਚਾਰ ਬਣਾਵਾਂਗੇ ਤੇ ਤੁਹਾਡੇ ਨਾਲ ਤੁਹਾਨੂੰ ਵੀ ਦੱਸਾਂਗੇ ਵੀ ਕਿੱਦਾਂ ਬਣਾਇਆ। ਤੇ ਜਿਹੜੀ ਆਹ ਵਾਲੀ ਚੀਜ਼ ਹੈ, ਇਹ ਆਪਾਂ ਲਾਈਕ ਨਹੀਂ ਕਰਤੇ। ਉਧਰੋਂ ਪਾਪੇ ਨੂੰ ਵੇਟ ਹੋ ਰਹੀ, ਪਾਪਾ ਕਹਿੰਦੇ ਹਜੇ ਬਣੀ ਨਹੀਂ, ਕੜੀ ਬਣ ਗਈ ਹੈ, ਬਸ ਓਨਲੀ ਚੌਲਾਂ ਨੂੰ ਤੜਕਾ ਰਹਿੰਦਾ, ਫਿਰ ਫੜਾਉਣੇ ਆ ਸਾਰਿਆਂ ਨੂੰ। ਇਹ ਏਡਾ ਵੱਡਾ ਡਿਸੀਜਨ ਕਿਵੇਂ ਲੈਤਾ ਗਿਆ ਅੱਜ? ਮੈਂ ਦੇਖੋ ਜਵਾਕਾਂ ਨੂੰ ਚੌਲਾਂ 'ਚ ਖੰਡ ਪਾ ਕੇ ਖਾਂਦੀ ਆ।
ਹੱਥ ਨਹੀਂ ਧੋਈਦਾ।
ਲਓ ਜੀ, ਕੜੀ ਤੇ ਚੌਲ, ਕੜੀ 'ਚ ਪਾ ਰੱਖਿਆ ਮੰਮੀ ਨੇ। ਮੰਮੀ, ਇਹਦੀ ਉਹੀ ਇੱਕ ਹੀ ਹੈਗੀ ਕੜਛੀ ਤੇ ਚੌਲ ਆਪਾਂ ਬਣਾਏ ਆ ਕੜਾਈ 'ਚ।
ਕੀ? ਆਹ ਚਮਚਾ, ਵੱਡਾ ਚਮਚਾ ਇੱਧਰ ਕਿੱਥੇ ਲੈ ਗਈ?
ਚੌਲ ਨਾ ਅੱਜ ਆਪਣੇ ਹੁਣ ਤਾਂ ਮੈਂ ਕਹੀ ਜਾਂਦੇ ਮੰਗਾਏ ਨਹੀਂਗੇ, ਤੇ ਚੌਲ ਸੀਗੇ ਆਪਣੇ ਕੋਲ ਖੀਰ ਵਾਲੇ, ਫਿਰ ਉਹੀ ਬਣਾ ਲਏ।
ਵੱਡਾ ਚਮਚਾ ਰੱਖਿਆ, ਕਿੱਥੇ ਲੈ ਗਈ ਤੂੰ?
ਵੱਡਾ ਚਮਚਾ ਉਹਦੇ 'ਚ ਰੱਖਤਾ ਮੈਂ, ਲਿਆਓ ਪਾਈਏ ਸਾਰਿਆਂ ਨੂੰ ਤੇ ਪਲੇਟਾਂ 'ਚ ਪਾਪਾ ਫੜਾ ਦਿੰਦੇ ਹੈ।
ਲੈ ਆ, ਇਹਦੇ ਨਾਲ ਕੜੀ ਪਾ, ਇਹਦੇ ਨਾਲ ਅੰਬਰਤੀ ਪਾ ਲਾ ਵੱਡੇ ਚਮਚੇ ਨਾਲ।
ਅੰਮ੍ਰਿਤੀ ਹੈ ਨਾ, ਕੋਈ ਅੰਬਰਤੀ ਕਹਿ ਦਿੰਦੇ ਆ। ਕੜੀ ਚਾਵਲ, ਗਗਨ ਕੜੀ ਤੇ ਬਹੁਤ ਮਾਰਦੀ ਹੈ।
ਲਓ ਜੀ, ਪਤਲੀ ਪਤਲੀ ਜਿਹੀ ਵੈਸੇ ਵਧੀਆ ਲੱਗਦੀ ਆ। ਐ ਨਹੀਂ ਪਤਾ ਵੀ ਰੋਟੀਆਂ ਬਿਨਾਂ ਸਾਰਨਗੇ ਕਿ ਨਹੀਂ, ਪਰ ਸਾਰਨਗੇ। ਤਾਂ ਸਾਰਿਆਂ ਦੀ ਡਿਮਾਂਡ ਸੀਗੀ ਵੀ ਬਣਾਓ।
ਪੱਕੇ ਚੌਲ ਬਣਾਉਣਾ ਜਿੱਦੇ ਹੁਣ ਮੰਗਾਏ, ਪੱਕੇ ਚੌਲ ਮੰਗਾਵਾਂਗੇ ਅੱਜ ਬਸ।
ਕਿਵੇਂ? ਹਾਂ, ਪੱਕੇ ਚੌਲ ਬਸ ਕਾਲ ਜੀ ਕਰ ਲਈ ਅੱਜ ਆਪਾਂ।
ਮੈਂ ਆਖ ਚੱਲ ਘਰੇ ਪਿਆ, ਮੈਂ ਸੁਸਰੀ ਪੈ ਜਾਂਦੀ ਮੁੜ ਕੇ ਇਹਨਾਂ ਚ ਕਿਵੇਂ।
ਮੰਮੀ ਐਵੇਂ ਕਰ ਲੈਨੇ ਆ, ਕੌਲੀ ਚ ਪਾ ਦਿੰਨੇ ਆ
ਹਾਂ, ਉਹ ਦਾਂਗੇ ਅਸੀਂ, ਉਹ ਥਾਲੀਆਂ ਲੈਣੀਆਂ।
ਪਾਪੇ ਵਰਗਿਆਂ ਨੂੰ।
ਹਾਂ ਹਾਂ, ਥਾਲਾਂ ਥਾਲੀਆਂ ਚ ਪਾ
ਹੂੰ, ਕੌਲੀ ਦੇ ਵਿੱਚ ਕੜੀ ਪਾ ਦਿੰਨੇ ਆ ਤੇ ਪਲੇਟਾਂ ਦੇ ਵਿੱਚ ਪਾਤੇ ਚੌਲ, ਫਿਰ ਐਵੇਂ ਮਿਲਾ ਮਿਲਾ ਕੇ ਖਾਈ ਜਾਣਗੇ, ਨਹੀਂ ਤਾਂ ਫਿਰ ਐਵੇਂ ਡੁੱਲ ਜਾਣਗੇ।
ਉਹਨਾਂ ਚ। ਆਹੋ, ਉਹਦੇ ਕੋਲ ਕਰੀ ਆ ਲੈ ਆ ਮੇਰੇ ਤਾਂ ਇੱਧਰ ਪਾ ਦੇ ਮੇਰੇ ਚੌਲ, ਬਸ ਮੈਂ ਤਾਂ
ਲਿਓ,
ਵੀ ਬੰਦਾ ਕੁੱਕਰ ਇਹਦਾ ਖੀਰ ਬਣਾਤੀ ਇੱਕ।
ਚੱਲ ਕੋਈ ਨੀ, ਖੀਰ ਖਾਓ।
ਹਾਂ, ਹੁਣ ਮੇਰੇ ਆਹ ਆ ਕਿਹਦੇ ਆ?
ਇਹ ਬੀਬੀ ਦੇ ਆ।
ਕਰਾਰੀ ਕਰਾਰੀ ਖੀਰ
ਆਏ ਤਾਂ
ਅੱਜ ਤਾਂ ਚੌਲਾਂ ਨਾਲ ਅਹ, ਕੜੀ ਨਾਲ ਖੀਰ ਬਣਾਤੀ।
ਖੀਰ ਨਹੀਂ ਹੈਗੀ ਗੀ।
ਅੱਜ ਕਰਾਰੀ ਖੀਰ ਖਾਓ।
ਐਂ ਕਰਦੇ ਆਗੇ ਫਿਰ ਇਹ। ਉਹ ਸੱਚ ਪਾਪੇ ਨੂੰ ਸ਼ਲਗਮ ਵੀ ਫੜਾ ਦੋ। ਪਾਪਾ ਕਹਿੰਦਾ ਸ਼ਲਗਮ। ਜਵਾਕ ਲਾਉਣਗੇ ਗੋਡੀਆਂ, ਇਹ ਤਾਂ ਲੱਗ ਗਏ। ਆਨਾਂ ਨੂੰ ਵੀ ਫੜਾਇਆ ਸਮਰੀਤ ਵਰਗੀਆਂ ਨੂੰ।
ਇਹ ਕਿਹਦੇ ਆ?
ਫਾਇਦਾ ਹੈਗਾ ਇੱਥੋਂ ਦੀ ਵਾਰੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਥੇ ਲੱਗ ਲਾ ਨਾ।
ਉਹਨਾਂ ਨੂੰ ਕਹਿੰਦਾ ਡੋਲ ਨਾ ਦਿਓ। ਮੈਂ ਆ ਗਈ ਵੈਸੇ ਉਹਨਾਂ ਕੋਲ ਹੀ। ਸਵਾਦ ਹੈ।
ਹਾਂ, ਸਵਾਦ ਹੈ। ਤੁਸੀਂ ਆਦਾ ਪਾਣਾ ਨਹੀਂ ਹਟਣਾ, ਚਾਵਲ ਵਿੱਚ ਕੌਣ ਪਾਉਂਦਾ ਹੁੰਦਾ?
ਤੇ ਫਿਰ ਕੜੀ ਆ ਪਤਾ, ਕੜੀ 'ਚ ਤਾਂ ਪਾਉਂਦੇ ਹੁੰਦੇ ਆਦਾ। ਤੂੰ ਦੱਸ ਦੇ, ਤੇਰਾ ਡੈਡੀ ਤੇ ਕਰਨ ਲੱਗੇ ਕਿ ਐ ਬਣਾਤਾ, ਜੋ ਬਣਾਤਾ, ਵੀ ਚੌਲ ਤਾਂ ਚੌਲ ਹੀ ਆ।
ਮੰਮੀ, ਚਾਵਲ ਹੀ ਡਾਲਤੀ ਹੁੰਦੇ, ਬਹੁਤ ਟੇਸਟੀ ਬਣਿਆ।
ਹਾਂ, ਬੱਚਿਆਂ ਨੂੰ ਖੁਸ਼, ਬੱਚੇ ਖੁਸ਼ ਚਾਹੀਦੇ ਨਾ, ਹਨਾ?
ਬਸ ਸਾਨੂੰ ਕੜੀ ਲਾ ਦੋ।
ਤੇਰੀ ਇੱਕ ਗੁੱਤ ਫੇਰ ਖੁੱਲੀ, ਤੇਰੀ ਇੱਕ ਗੁੱਤ ਖੁੱਲੀ ਦੇ ਖੁੱਲੀ।
ਮੰਮੀ, ਇੱਕ ਦਿਨ ਮੈਂ ਕੜੀ ਲਾ ਦੇ।
ਹੂੰ, ਕੜੀ ਲੈਣੀ ਹੋਰ? ਲਿਆ ਦਿੰਦੀ ਇੱਕ ਮਿੰਟ। ਇਹ ਖਾਣੀਆਂ ਟਕਾ ਟਕਾ ਕੇ।
ਅਸੀਂ ਤਾਂ ਬਈ ਬਾਅਦ ਚੋਂ ਖਾਵਾਂਗੇ।
ਖਾ ਲਓ, ਖਾ ਲਓ, ਵਾਧੂ ਪਏ ਆ।
ਆਏ ਤਾਂ ਕਿਸੇ ਨੂੰ ਖਾਣੇ ਵੀ ਸਭ ਨੂੰ ਸਭ ਤੋਂ ਜ਼ਿਆਦਾ ਤਾਂ ਹਨਾ ਲੋਕਾਂ ਨੂੰ ਤਾਂ ਰੋਟੀ ਪਸੰਦ ਹੀ ਆਉਂਦੀ ਹੈ, ਸਾਨੂੰ ਤਾਂ ਚਾਵਲ ਪਸੰਦ ਆਉਂਦੇ ਸਾਨੂੰ।
ਅੱਛਾ, ਤੇ ਲੋਕਾਂ ਨੂੰ ਕਿਹੜਾ ਚੌਲ ਨਹੀਂ ਪਸੰਦ ਹੋਣੇ?
ਹਾਂਜੀ, ਉਹਨਾਂ ਥੋੜੇ ਮੋਟੇ ਹੁੰਦੇ ਆ, ਉਹਨਾਂ ਨੂੰ ਜ਼ਿਆਦਾ ਪਸੰਦ ਰੋਟੀ ਹੁੰਦੀ ਆ।
ਹੂੰ ਹੂੰ ਓਕੇ, ਚਲੋ ਖਾਓ।
ਚਲੋ ਮੰਮੀ।
ਲੈ ਨਵਰੀਤ ਕੌਰ ਨੇ ਤਾਂ ਹੋਰ ਪਲੇਟ ਭਰ ਲਈ।
ਮੇਰੇ ਨੱਕ ਤੇ ਮੁੜਕਾ ਵੇਖੀ ਆਇਆ,
ਹਾਏ,
ਪਾਣੀ ਹੈ ਨਹੀਂ ਸੀਗਾ ਕੋਲੇ।
ਇਹਨੂੰ ਤਾਂ ਮਿਰਚਾਂ ਖਾਣੀ ਸੀਗੀਆਂ।
ਮੈਂ ਕੜੀ ਬਜਾ ਦੇ ਪਾਈ ਸੀ ਨਾ।
ਕੀ ਹੈਗਾ ਫਿਰ ਉਦੋਂ ਕੀ ਬਣਾਉਂਦੇ?
ਹਾਂਜੀ, ਮਾਂ ਤੇ ਭਾਂਡੇ।
ਉਹ ਵੀ ਪਹਿਲੀ ਵਾਰ ਆਈ ਸੀ। ਟਾਈਮ ਵੀ ਦੱਸ ਦੋ ਵੀ ਕਿੰਨਾ ਹੋ ਗਿਆ, ਰਾਤ ਦੇ ਸਾਢੇ ਦਸ ਹੋਣ ਵਾਲੇ।
ਟਾਈਮ ਹੋ ਗਿਆ ਮੇਰਾ ਸਾਢੇ ਦਸ।
ਅਸੀਂ ਦਸ ਦਸ ਤਾਂ ਹੁਣ ਬਲੌਗ ਵੇਖਿਆ ਕਰੋਗੇ ਵੀ ਸਾਰਿਆਂ ਨੂੰ ਦੱਸੀ ਭਾਈ।
ਅੱਜ ਆਪਣੇ ਆਏ ਸੀਗੇ ਰਿਸ਼ਤੇਦਾਰ, ਹਨਾ?
ਆਪਣੇ ਆ ਗਏ ਸੀ। ਤੁਸੀਂ ਕਹਿੰਦੇ ਹੋਗੇ ਵੀ ਤੁਹਾਡੇ ਰਿਸ਼ਤੇਦਾਰ ਰਾਤ ਨੂੰ ਹੀ ਆਉਂਦੇ ਆ।
ਹਾਂ।
ਮੈਂ ਕਿਹਾ ਮੇਰੀਆਂ ਭੈਣਾਂ ਨੂੰ ਵੀ ਦੱਸ ਦੀ ਬਲੌਗ ਵੇਖਿਆ ਕਰੋ ਸਾਡੇ।
ਰਿਸ਼ਤੇਦਾਰ ਆਏ ਸੀ।
ਹਮ।
ਦੂਜੇ ਬਾਪੂ ਦੇ ਸਹੁਰਿਆਂ ਤੋਂ।
ਹਾਂ,
ਹਾਂ, ਯਾਨੀ ਕਿ ਆਪਣੇ ਦੂਜੇ ਘਰ ਜਿਹੜੀ ਦਾਦੀ ਆ ਉਹਦੇ ਭਤੀਜਾ, ਸਾਲੇ ਦਾ ਮੁੰਡਾ ਬਾਪੂ ਦੇ।
ਬਾਪੂ ਦੇ ਬਾਪੂ ਦੇ ਸਾਲੇ ਦਾ ਮੁੰਡਾ,
ਹਾਂ, ਨਵੀਂ ਵਿਆਹੀ ਜੋੜੀ ਆ ਉਹਦੀ।
ਇਹਦਾ ਵਿਆਹ ਹੋਇਆ ਹੁਣ ਪਿੱਛੇ ਜੇ, ਮਤਲਬ ਦੋ ਕੁ ਮਹੀਨੇ ਹੋ ਗਏ ਹੋਣਗੇ ਨਾ,
ਵੱਧ ਹੋ ਗਿਆ।
ਦੋ ਤਿੰਨ ਕੁ ਮਹੀਨੇ ਹੋ ਗਏ।
ਵੈਸੇ ਤਾਂ ਉਹਨਾਂ ਨੇ ਕਿਹਾ ਸੀ ਬਣਾ ਲਓ ਬਲੌਗ, ਪਰ ਮੈਂ ਹੀ ਨਹੀਂ ਬਣਾਇਆ, ਬਸ ਸੰਗ ਜਿਹੀ ਲੱਗੀ ਕਿਉਂਕਿ ਪਹਿਲੀ ਵਾਰ ਆਏ ਸੀਗੇ ਹਨਾ, ਉਹ ਗੱਲਾਂ ਬਾਤਾਂ ਕਰੀ ਗਏ।
ਹੂੰ
ਉਹ ਆਏ ਸੀਗੇ ਅੱਠ ਵਜੇ ਦੇ, ਅੱਠ ਤੋਂ ਪਹਿਲਾਂ ਦੇ ਆਏ ਸੀਗੇ, ਦੋ ਘੰਟੇ ਲਾ ਗਏ ਤੇ ਵਧੀਆ ਗੱਲਾਂ ਬਾਤਾਂ ਚੱਲੀ ਗਈਆਂ।
ਹਾਂ।
ਫਿਰ ਹੁਣ ਮੈਂ ਦੁੱਧ
ਰਮਨ, ਭੁੱਖ ਜਿਹੀ ਲੱਗੀ ਪਈ ਹੈ ਯਾਰ।
ਹਾਏ, ਇਹਨਾਂ ਨੇ ਕੜੀ ਚੌਲਾਂ ਨਾਲ ਸਬਰ ਨਹੀਂ ਹੋਇਆ, ਫਿਰ ਇਹਦੇ ਤੋਂ ਕੌਫੀ ਪੀ ਲਈ ਕੱਪ ਕੱਪ, ਤੇ ਹੁਣ ਫੇਰ ਭੁੱਖ ਲੱਗੀ। ਮੰਮੀ ਤਾਂ ਪਿੰਨੀ ਖਾ ਗਈ ਹੁਣ।
ਇਹ ਕਾਹਨੂੰ, ਇਹ ਚਹਿਲ ਹੈ, ਇਹ ਕਾਹਨੂੰ ਰਹਿ ਸਕਦੇ ਰੋਟੀ ਖਾਧੇ ਬਿਨਾ?
ਕੋਈ ਚਹਿਲ ਕੋਈ ਚਹਿਲ ਵਿੱਚ ਕੋਈ ਪਿੰਡਾਂ ਵਾਲੀਆਂ ਜਿਹੜੇ ਰੋਟੀ ਬਿਨਾਂ ਨਹੀਂ ਸਰਦੇ, ਸਿੱਧੀ ਜੀ ਗੱਲ ਆ, ਨਾਲ ਰੋਟੀਆਂ ਹੋਣ।
ਸਹੀ ਗੱਲ ਹੈ।
ਪਰ ਮੈਨੂੰ
ਜਿਵੇਂ ਆਪਾਂ ਨੂੰ ਨਹੀਂ ਆਂਦੇ ਹੁੰਦੇ ਸੀ, ਇਹ ਤਾਂ ਖਾ ਜਾਣ ਕੰਚ।
ਹਾਂ ਪਰ ਮੈਨੂੰ ਤਾਂ ਨਹੀਂ ਭੁੱਖ ਭੁੱਖ ਲੱਗੀ ਹੈਗੀ।
ਹੂੰ
ਮੰਮੀ ਕਹਿੰਦੀ ਮੈਨੂੰ ਤਾਂ ਲੱਗੀ ਜਾਂਦੀ, ਪਰ ਐ ਨਹੀਂ ਪਤਾ ਬਲੌਗ ਅੱਜ ਕਿੰਨਾ ਕੁ ਬਣਿਆ, ਕਿੰਨਾ ਕੁ ਨਹੀਂ ਬਣਿਆ।
ਚਲੋ ਕੋਈ ਗੱਲ ਨਹੀਂ।
ਮੈਂ ਤਾਂ ਭਾਂਡੇ ਮਾਂਜ ਕੇ ਸਾਫ਼ ਸਾਫ਼ ਕਰਦਾ। ਮੈਂ ਇੱਧਰ ਹੋਇਓ, ਮੈਂ ਰਸੋਈ ਦਾ ਗੇਟ ਬੰਦ ਕਰਾਂ, ਫਿਰ ਬਲੌਗ ਦਾ ਕਰਦੇ ਐਂਡ।
ਹੂੰ ਚਲੋ ਵੀ ਸਾਢੇ ਦਸ ਹੋ ਗਏ ਰਾਤ ਦੇ।
ਕਰਤਾ ਸਾਰਾ ਕੰਮ ਇੱਥੋਂ।
ਸਿੰਮੂ ਤੇ ਨਵੂ ਤਾਂ ਹੋ ਗਈਆਂ ਟੇਢੀਆਂ ਟਾਈਮ ਨਾਲ ਹੀ, ਉਹ ਤਾਂ ਆਪਦੇ ਟਾਈਮ ਤੇ ਸੌਂ ਗਈਆਂ ਜਿਹੜੇ ਤੇ ਸੌਂਦੀਆਂ ਹੁੰਦੀਆਂ।
ਹਾਂ, ਤੇ ਲਓ ਜੀ, ਆਪਾਂ ਇਸ ਦੇ ਨਾਲ ਹੀ ਆਪਣੇ ਬਲੌਗ the and ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਸੌਰੀ, ਭੈਣ ਨੇ ਕਿਹਾ ਸੀਗਾ ਨਾਮ ਲੈਣ ਨੂੰ, ਉਹਨਾਂ ਦੇ ਬੇਟੇ ਦਾ ਨਾਮ ਪ੍ਰਭਜੋਤ ਤੇ ਉਹਨਾਂ ਦੀ ਬੇਟੀ ਦਾ ਨਾਮ ਹੈਗਾ ਸੁਮਨ। ਤੇ ਸੌਰੀ ਭੈਣ, ਮੈਂ ਤਾਂ ਭੁੱਲ ਗਈ ਸੀ, ਕੁਦਰਤੀ ਮੇਰੇ ਨਾਮ ਯਾਦ ਆ ਗਏ ਤੇ ਹੁਣ ਤੁਹਾਡੇ ਬੇ- ਬੇਟੇ ਦਾ ਤੇ ਬੇਟੀ ਦਾ ਨਾਮ ਲੈਤਾ। ਤੇ thank you so much so much ਤੁਹਾਡਾ ਹਨਾ, ਕਿਉਂਕਿ ਤੁਸੀਂ ਬਲੌਗ ਦੇਣੇ ਹੋ ਤੇ ਤਾਂ ਹੀ ਤੁਸੀਂ ਨਾਮ ਲੈਣ ਦੇ ਲਈ ਕਿਹਾ ਹਨਾ ਵੀ ਬੇਟੇ ਦਾ ਤੇ ਬੇਟੀ ਦਾ ਨਾਮ ਲਿਓ। ਤੇ ਬੇਟੇ ਤੁਸੀਂ ਇਦਾਂ ਹੀ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤੇ ਸਪੋਰਟ ਕਰਦੇ ਰਹੋ। ਤੇ ਵੈਸੇ ਆਪਾਂ ਅੱਜ ਲਾਈਵ ਵੀ ਹੋਣਾ ਸੀਗਾ ਹਨਾ, ਤੇ ਫਿਰ ਜਦੋਂ ਰਿਸ਼ਤੇਦਾਰ ਆ ਗਏ ਆਪਾਂ ਕਿਹਾ ਵੀ ਨਹੀਂ, ਤੇ ਵੀ ਕਿ ਚੱਲ ਕੱਲ ਨੂੰ ਸਹੀ ਜੇ ਟਾਈਮ ਮਿਲਿਆ ਕੱਲ ਨੂੰ ਲਾਈਵ ਆਵਾਂਗੇ।
ਹੂੰ
ਪਹਿਲਾਂ ਆਪਾਂ ਅੱਠ ਵਜੇ ਆਉਣਾ ਸੀਗਾ, ਫਿਰ ਰਿਸ਼ਤੇਦਾਰ ਆਏ ਸੀ, ਪਹਿਲੀ ਵਾਰ ਆਏ ਸੀ, ਨਵੀਂ ਜੋੜੀ ਸੀ ਤੇ ਗੱਲਾਂ ਬਾਤਾਂ ਕੀਤੀਆਂ, ਵਧੀਆ ਰਿਹਾ, ਬਹੁਤ ਵਧੀਆ ਨੇਚਰ ਸੀ ਭੈਣ ਦਾ ਉਹਦਾ ਵੀ, ਤੇ ਆਂਟੀ ਲੱਗਦੇ ਵੈਸੇ ਆਪਣੇ ਹਨਾ, ਤੇ ਵਧੀਆ ਲੱਗਿਆ।
ਹੂੰ।
ਉਹ ਕਹਿੰਦੇ ਅਸੀਂ ਵੀ ਕਰਾਂਗੇ ਚੈਨਲ ਨੂੰ ਸਬਸਕ੍ਰਾਈਬ, ਤੇ ਜੇ ਬਲੌਗ ਦੇਖੋਗੇ ਤਾਂ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਵੀ ਕਰਿਓ, ਬੈਲ ਆਈਕਨ ਵੀ ਦਬਾ ਲਿਓ ਤਾਂ ਕਿ ਆਉਣ ਵਾਲੇ ਬਲੌਗ ਦੇ ਜਿਹੜੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਣ। ਚਲੋ ਜੀ, ਬਾਏ ਬਾਏ।